ਅੱਜ ਇਸ ਪਟਿਆਲਾ ਦੇ ਐਵੀਏਸ਼ਨ ਕਲੱਬ 'ਚ ਜਿਹੜੇ 72 ਪਟਿਆਲਾ ਏਅਰਕ੍ਰਾਫਟ ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਦੇ 72 ਸਟੂਡੈਂਟ ਨੇ, 72, ਇਸ ਫਲਾਈਂਗ ਕਲੱਬ ਦੇ ਵਿੱਚ 32 ਪਾਇਲਟ ਜਿਹੜੇ ਨੇ ਉਹ ਟ੍ਰੇਨਿੰਗ ਲੈ ਰਹੇ ਨੇ। ਸੋ ਉਹਨਾਂ ਸਾਰਿਆਂ ਨੂੰ ਅੱਜ ਮਿਲਣ ਆਏ ਆ। ਜਿਹੜੇ 32 ਸਿਖਲਾਈ ਦੇ ਅਧੀਨ ਪਾਇਲਟ ਨੇ, ਉਹਨਾਂ 'ਚੋਂ ਬਹੁਤੇ ਪਹਿਲੀ ਜਨਰੇਸ਼ਨ ਹੈ ਉਹਨਾਂ ਦੀ ਜਿਹੜੀ ਐਵੀਏਸ਼ਨ ਫੀਲਡ 'ਚ ਆ ਰਹੀ ਹੈ। ਮੈਨੂੰ ਦਿੜਬੇ ਦੇ ਬੱਚੇ ਮਿਲੇ, ਮੈਨੂੰ ਧੂਰੀ ਦੇ ਬੱਚੇ ਮਿਲੇ, ਖੁੱਡੀਆਂ ਪਿੰਡ ਦਾ ਇੱਕ ਮੁੰਡਾ ਮਿਲਿਆ, ਧਰਮਗੜ੍ਹ ਸਾਡੇ ਪਿੰਡ ਕੋਲੇ ਹੀ ਹੈ, ਧਰਮਗੜ੍ਹ ਦਾ ਇੱਕ ਬੱਚਾ ਮਿਲਿਆ, ਭਵਾਨੀਗੜ੍ਹ ਦੀ ਕੁੜੀ ਬੋਲ ਕੇ ਗਈ ਹੈ, ਮਲੋਟ ਤੋਂ ਬੱਚੀ ਨੇ ਬੋਲਿਆ। ਔਰ ਪਤਾ ਤਾਂ ਹੈਗਾ ਇਹਦਾ ਮਤਲਬ ਪਿੰਡਾਂ 'ਚ, ਪਰ ਇਸ ਪੱਧਰ ਤੇ ਨਹੀਂ ਪਤਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਥੇ ਜ਼ਿਆਦਾ ਗਿਣਤੀ 'ਚ ਆ ਸਕਣ ਤੇ ਉਹ ਅੰਬਰਾਂ ਦੇ ਵਿੱਚ ਉਡਾਰੀਆਂ ਜਿਹੜੀਆਂ ਉਹ ਮਾਰ ਸਕਣ। ਪ੍ਰਾਈਵੇਟ ਜਿਹੜੀਆਂ ਕਲੱਬਸ ਨੇ ਉਹ 'ਚ ਕਮਰਸ਼ੀਅਲ ਪਾਇਲਟ ਬਣਨ ਵਾਸਤੇ 40 ਤੋਂ 45 ਲੱਖ ਰੁਪਇਆ ਖਰਚ ਹੁੰਦਾ। ਪਟਿਆਲਾ ਫਲਾਈਂਗ ਕਲੱਬ ਦੇ ਵਿੱਚ 50% ਸਬਸਿਡੀ ਗਵਰਨਮੈਂਟ ਦਿੰਦੀ ਹੈ। 22 ਤੋਂ 25 ਲੱਖ ਦੇ ਵਿੱਚ ਇੱਥੇ ਜਿਹੜੀ ਟ੍ਰੇਨਿੰਗ ਹੋ ਜਾਂਦੀ, ਜਿਹੜੀ ਬਾਹਰ 40 ਤੋਂ 45 ਚ ਹੁੰਦੀ ਹੈ, ਇੱਥੇ 22 ਤੋਂ 25 ਚ ਹੁੰਦੀ ਹੈ। ਫੀਸ ਘੱਟ ਹੋਣ ਕਰਕੇ ਆਮ ਘਰਾਂ ਦੇ ਬੱਚੇ ਬੱਚੀਆਂ ਵੀ ਅਸਮਾਨਾਂ ਦੇ ਵਿੱਚ ਉਡਾਰੀ ਮਾਰਨ ਦਾ ਸੁਪਨਾ ਲੈ ਸਕਦੇ ਨੇ। 7 ਕਰੋੜ ਦੀ ਲਾਗਤ ਨਾਲ ਇੱਥੇ ਮਿਊਜ਼ੀਅਮ ਵੀ ਜਿਹੜਾ ਉਹ ਬਣਾਇਆ ਜਾਊਗਾ। ਅੱਜ ਉਹਦੀ ਸਾਰੀ ਇਨਸਪੈਕਸ਼ਨ ਹੋ ਗਈ ਤੇ ਸਭ ਕੁਝ ਰੈਡੀ ਹੈ ਲਗਭਗ। ਮਿਊਜ਼ੀਅਮ ਦੇ ਵਿੱਚ ਮਿਗ ਸੈਕੰਡ ਜਨਰੇਸ਼ਨ ਦੇ ਹੈਲੀਕਾਪਟਰਸ, ਸਿਮੂਲੇਟਰਸ, ਐਵੀਏਸ਼ਨ ਹੈਰੀਟੇਜ, ਜਿਹੜੇ ਵਿੰਟੇਜ ਜਹਾਜ਼ ਨੇ, ਪੁਰਾਣੇ ਜਹਾਜ਼ ਦੇਖ ਰਹੇ ਹੋਵੋਗੇ ਤੁਸੀਂ, ਉਹਦੇ ਨਾਲ ਬੜਾ ਫਾਇਦਾ ਹੋਊਗਾ। ਇਹ ਸਮਝ ਲਓ ਮੇਨਟੇਨੈਂਸ ਕਾਲਜ ਦੇ ਬੱਚੇ ਨੇ, ਉਹਨਾਂ ਲਈ ਸਮਝ ਲਓ ਲੈਬੋਰਟਰੀ ਹੈ, ਜਿੱਥੇ ਉਹਨਾਂ ਨੇ ਐਕਸਪੀਰੀਅੰਸ ਲੈਣਾ ਹੈ, ਜਿੱਥੇ ਤਜਰਬੇ ਕਰਨੇ ਆ ਉਹਨਾਂ ਨੇ। ਅੱਜ ਨਵੀਂ ਜਿਹੜੀ ਵੈਬਸਾਈਟ ਹੈ dca.punjab.gov.in, ਉਹਦੀ ਸ਼ੁਰੂਆਤ ਕੀਤੀ ਗਈ ਹੈ। 253 ਏਕੜ ਦੇ ਵਿੱਚ ਇਹ ਐਵੀਏਸ਼ਨ ਕਲੱਬ ਹੈ ਤੇ ਫਲਾਈਂਗ ਕਲੱਬ ਜਿਹੜਾ ਪਟਿਆਲੇ ਦਾ, ਇਹ ਦੇਸ਼ ਚੋਂ 7ਵੇਂ ਨੰਬਰ ਤੇ ਰੈਂਕਿੰਗ ਹੈ ਇਹਦੀ। 5 ਸਿੰਗਲ ਇੰਜਨ ਜਹਾਜ਼ ਨੇ, 2 ਮਲਟੀ ਇੰਜਨ ਜਹਾਜ਼ ਨੇ, ਇੱਕ ਹੁਣੇ ਹੀ ਟੈਕਨੈਮ ਜਿਹੜਾ ਮਲਟੀ ਇੰਜਨ ਜਹਾਜ਼ ਹੈ ਹੁਣੇ ਹੀ ਸ਼ਾਮਲ ਕੀਤਾ, ਇਟਲੀ ਤੋਂ ਲਿਆਂਦਾ, 5 ਕਰੋੜ ਦੀ ਲਾਗਤ ਨਾਲ ਖਰੀਦਿਆ। ਇੱਥੇ ਨਾਈਟ ਲੈਂਡਿੰਗ ਦੀ ਫੈਸਿਲਿਟੀ ਵੀ ਹੁਣ ਹੋ ਗਈ ਹੈ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਐਕਸਪੀਰੀਅੰਸ ਵੀ ਮਿਲਦਾ, ਉੱਥੇ ਇੰਟਰਨੈਸ਼ਨਲ ਫਲਾਈਟਸ ਨੇ। ਸੋ ਜ਼ਰੂਰੀ ਨਹੀਂ ਹੈਗਾ ਇਕੱਲੇ ਪਾਇਲਟ ਬਣਨ ਆਉਣਗੇ, ਇੰਜੀਨੀਅਰ ਵੀ ਬਣਨਗੇ ਇੱਥੋਂ, ਹੋਰ ਐਵੀਏਸ਼ਨ ਸੈਕਟਰ ਦੇ ਜਿੰਨੇ ਵੀ ਸਟੂਡੈਂਟ ਨੇ ਉਹ, ਕਿਉਂਕਿ ਐਵੀਏਸ਼ਨ ਸੈਕਟਰ ਬਹੁਤ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ, ਬਹੁਤ ਜ਼ਿਆਦਾ ਸਕੋਪ ਹੈ ਇਸ ਫੀਲਡ ਦੇ ਵਿੱਚ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਜਿੰਨੇ ਵੀ ਚਿੱਟੀ ਵਰਦੀ ਵਾਲੇ ਸਾਡੇ ਅਪਕਮਿੰਗ ਪਾਇਲਟ ਬੈਠੇ ਨੇ। ਬਿਹਾਰ ਤੋਂ ਵੀ ਇੱਕ ਬੱਚਾ ਮਿਲਿਆ ਔਰ ਉਹਨੇ ਕਿਹਾ ਕਿ ਇੱਥੇ ਟ੍ਰੇਨਿੰਗ ਛੇਤੀ ਹੋ ਜਾਂਦੀ ਹੈ, ਇੱਥੇ ਫੈਸਿਲਿਟੀਆਂ ਅੱਛੀਆਂ ਨੇ। ਹਿਮਾਚਲ ਤੋਂ ਬੱਚੇ ਇੱਥੇ ਪੜ੍ਹਦੇ ਨੇ, ਰਾਜਸਥਾਨ ਤੋਂ, ਜਿਸ ਤਰ੍ਹਾਂ ਦੱਸਿਆ ਗਿਆ ਕਿ ਰਾਜਸਥਾਨ ਤੋਂ ਵੀ ਸਟੂਡੈਂਟ ਇੱਥੇ ਆਉਂਦੇ ਨੇ, ਕਿਉਂਕਿ ਇਹ ਨਾਮੀ ਕਲੱਬ ਹੈ। ਇੱਕ ਹੋਰ ਵੀ ਗੱਲ ਦੱਸਣੀ ਚਾਹੁੰਦਾ ਕਿ ਇਸ ਜਿਹੜੇ ਸਾਰੀਆਂ ਸੀਟਾਂ ਨੇ, ਇਹਦੇ ਵਿੱਚ 33% SC BC quota ਵੀ ਇਹਦੇ 'ਚ ਰੱਖਿਆ ਗਿਆ, ਤਾਂ ਕਿ ਆਮ ਘਰਾਂ ਦੇ, ਬਿਲਕੁਲ ਗਰੀਬ ਘਰਾਂ ਦੇ ਬੱਚਿਆਂ ਨੂੰ ਵੀ ਇੱਥੇ ਮੌਕਾ ਮਿਲ ਸਕੇ, ਕਿਉਂਕਿ ਸੁਪਨੇ ਜਿਹੜੇ ਨੇ ਉਹ ਵੱਡੇ ਰੱਖਣ 'ਚ ਕੋਈ ਹਰਜ ਨਹੀਂ। ਅਬਦੁਲ ਕਲਾਮ ਜੀ ਨੇ ਕਿਹਾ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨੀਂਦ 'ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਡਾ ਅੰਬਰਾਂ 'ਚ ਉੱਡਣ ਦਾ ਸੁਪਨਾ ਜਿਹੜਾ ਉਹ ਪੰਜਾਬ ਸਰਕਾਰ ਤੁਹਾਡਾ ਸਾਕਾਰ ਕਰੂਗੀ।